ਤੇ ਵਕਫ ਅਮੈਂਡਮੈਂਟ ਬਿੱਲ ਨੂੰ ਲੈ ਕੇ ਵੀ SGPC ਮੈਂਬਰ ਜਿਹੜੇ ਨੇ ਬੋਲੇ ਨੇ। SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਵਿਰੋਧ ਕੀਤਾ ਹੈ। ਪਾਰਲੀਮੈਂਟ ਦੇ ਵਿੱਚ ਵਕਫ ਬਿੱਲ ਜਿਹੜਾ ਹੈ, ਵਕਫ ਬੋਰਡ ਸੋਧ ਬਿੱਲ, ਇਹ ਬਿੱਲ ਦੀਆਂ ਘੱਟ ਗਿਣਤੀਆਂ ਦੇ ਲਈ ਬਹੁਤ ਵੱਡੀ ਚੁਣੌਤੀ ਉਹਨਾਂ ਕਿਹਾ। ਤੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਪਾਰਲੀਮੈਂਟ ਦੇ ਅੰਦਰ ਵਕਫ ਬੋਰਡ ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ, ਜਿਹੜਾ ਕਿ ਦੇਸ਼ ਦੀਆਂ ਘੱਟ ਗਿਣਤੀਆਂ ਲਈ ਬਹੁਤ ਵੱਡੀ ਚੁਣੌਤੀ ਹੈ। ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘੱਟ ਗਿਣਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ, ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨੁਮਾਇੰਦੇ ਨਾਮਜ਼ਦ ਕਰਨੇ। ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਘੱਟ ਗਿਣਤੀ ਮੁਸਲਮਾਨ ਵਰਗ ਆ, ਉਹਨਾਂ ਦਾ ਜਿਹੜਾ ਵਕਫ ਬੋਰਡ ਆ, ਜਿਹੜਾ ਕਿ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ, ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲੀਅਤ ਕਰਨ ਦਾ ਜਿਹੜਾ ਮਾਮਲਾ ਆਇਆ, ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਸਨੇ ਇਸ ਗੱਲ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ, ਤਾਂ ਫਿਰ ਇਹਨੂੰ ਇੱਕ ਕਮੇਟੀ ਕੋਲੇ ਜਿਹੜਾ ਪੇਸ਼ ਕਰਨ ਦਾ ਪ੍ਰੋਗਰਾਮ ਫਾਈਨਲ ਹੋਇਆ। ਇਸ ਦੇ ਬਾਰੇ ਦੇ ਵਿੱਚ, ਇਸ ਮਾਮਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵੀ ਮਿਸਟਰ ਨਕਵੀ ਜਿਹੜੇ ਆ ਐਮਪੀ, ਉਹਨਾਂ ਨੇ ਜ਼ਿਕਰ ਵੀ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਇਹ ਕਿਸੇ ਦਾ ਵੀ ਧਰਮ ਦਾ ਮਸਲਾ ਵਾ, ਚਾਹੇ ਕੋਈ ਮੰਦਿਰ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਹਿੰਦੂ ਨਹੀਂ ਹੋ ਸਕਦਾ, ਕੋਈ ਗੁਰਦੁਆਰੇ ਦੀ ਕਮੇਟੀ ਆ, ਉਹ 'ਚ ਗੈਰ ਸਿੱਖ ਨਹੀਂ ਹੋ ਸਕਦਾ, ਜਿਹੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ। ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਫੈਸਲਾ ਲਿਆ ਗਿਆ, ਇਹ ਬੜਾ ਮਾੜਾ ਫੈਸਲਾ ਵਾ। ਸੋ ਇਸ ਗੱਲ ਲਈ ਅਸੀਂ ਧੰਨਵਾਦ ਕਰਦੇ ਹਾਂ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਇਸ ਗੱਲ ਲਈ ਟਵੀਟ ਕਰਕੇ ਸਰਕਾਰ ਨੂੰ ਚੇਤਨ ਕਰਾਇਆ ਕਿ ਇਹ ਸਹੇ ਦੀ ਨਹੀਂ, ਇਹ ਪਹੇ ਦੀ ਹੈ। ਸੋ ਇਸ ਕਰਕੇ ਅਸੀਂ ਇਹ ਦੇਖਦੇ ਹਾਂ ਕਿ ਅੱਜ ਜੇ ਮੁਸਲਮਾਨਾਂ ਨਾਲ ਇਹ ਕੁਝ ਕੀਤਾ ਜਾ ਰਿਹਾ, ਕੱਲ ਨੂੰ ਭਾਵੇਂ ਕਿ ਕਾਫੀ ਹੱਦ ਤੱਕ ਜਿਹੜਾ ਸਾਡਾ ਹਜੂਰ ਸਾਹਿਬ ਬੋਰਡ, ਉਸ ਦੇ ਵਿੱਚ ਗੈਰ ਸਿੱਖ ਜਿਹੜੇ ਆ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ, ਭਾਵੇਂ ਥੋੜੇ ਸਮੇਂ ਲਈ ਪ੍ਰਬੰਧਕੀ ਤੌਰ ਤੇ ਭਾਵੇਂ ਬਣਾਇਆ ਗਿਆ ਸੀ, ਪਰ ਇਹ ਜਿਹੜਾ ਵਾ ਸਿੱਖਾਂ ਨੇ ਇਤਰਾਜ਼ ਕੀਤਾ ਰਿਹਾ ਵਾ ਪਿਛਲੇ ਸਮੇਂ 'ਚ ਤੇ ਅੱਜ ਵੀ ਹੈਗਾ। ਸੋ ਇਹ ਜਿਹੜਾ ਬਿੱਲ ਹੈ, ਇਹ ਬਹੁਤ ਘੱਟ ਗਿਣਤੀਆਂ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਖਦਸ਼ਾ ਵਾ ਕਿ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀਆਂ ਘੱਟ ਗਿਣਤੀਆਂ ਲਈ ਧਾਰਮਿਕ ਦਖਲ ਦੇ ਤੌਰ ਤੇ ਮੰਨਿਆ ਜਾਵੇਗਾ। ਸੋ ਸਰਕਾਰ ਇਸ ਗੱਲ ਨੂੰ ਸਮਝਦਿਆਂ ਹੋਇਆਂ ਇਸ ਬਿੱਲ ਦੇ ਜਿਹੜੇ ਖਿਲਾਫ ਜਿਹੜੀ ਮੱਤ ਦਿੱਤੀ ਹੈ ਵਿਰੋਧੀ ਧਿਰ ਨੇ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਅਸੀਂ ਇਹਦੀ ਡਟ ਕੇ ਹਮਾਇਤ ਕਰਦੇ ਹਾਂ।